ਇਸ ਵੀਡੀਓ ਨੂੰ ਇੰਨੀ ਕੋ ਸ਼ੇਅਰ ਕਰ ਦਿਓ ਕਿ ਹਰ ਇੱਕ ਉਹ ਹੁੱਲੜਬਾਜ਼ ਤੱਕ ਇਹ ਵੀਡੀਓ ਪਹੁੰਚ ਜਾਵੇ ਕਿ ਜਿਨ੍ਹਾਂ ਨੇ ਸ੍ਰੀ ਆਨੰਦਪੁਰ ਸਾਹਿਬ ਆਣ ਕਰਕੇ ਮਹੱਲੇ ਦੇ ਉੱਤੇ ਟਰੈਕਟਰਾਂ ਦੇ ਉੱਤੇ ਸਲੈਂਸਰ ਲਾ ਕੇ ਵੱਡੇ ਸਪੀਕਰ ਲਾ ਕੇ ਤੇ ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਬੁਲਟਾਂ ਦੇ ਪਟਾਕੇ ਮਰਵਾਉਣੇ ਇਹ ਚੀਜ਼ਾਂ ਨੂੰ ਲੈ ਕਰਕੇ ਗੁਰਸਿੱਖਾਂ ਵੱਲੋਂ ਸਿੰਘਾਂ ਵੱਲੋਂ ਨਿਹੰਗ ਸਿੰਘ ਫੌਜਾਂ ਵੱਲੋਂ ਗੁਰਮਤੇ ਕੀਤੇ ਗਏ ਨੇ ਸੋ ਮੈਂ ਸੁਚੇਤ ਕਰ ਦੇਵਾਂ ਉਹਨਾਂ ਹੁੱਲੜ ਬਾਜਾਂ ਨੂੰ ਉਹ ਲੁੰਡ ਪਾਰਟੀ ਨੂੰ ਉਹ ਫੁਕਰਿਆਂ ਨੂੰ ਕਿਉਂਕਿ ਸਾਡੇ ਤੋਂ ਹੋਰ ਕੋਈ ਜਵਾਬ ਨਹੀਂ ਹੈਗਾ ਇਹਨਾਂ ਦੇ ਲਈ ਹੋਰ ਕੋਈ ਸਾਡੇ ਕੋ ਇਹਨਾਂ ਦੇ ਲਈ ਕੋਈ ਸ਼ਬਦ ਐਸਾ ਹੈਗਾ ਨਹੀਂ ਵੀ ਜਿਹੜਾ ਉਹ ਸ਼ਬਦ ਅਸੀਂ ਇਹਨਾਂ ਲਈ ਵਰਤੀਏ ਕਿ ਇਹ ਬਹੁਤ ਸਿਆਣੇ ਨੇ ਜੀ ਇਹ ਪੰਜਾਬ ਦੇ ਪੁੱਤ ਨੇ ਜੀ ਇਹ ਇਹ ਸ਼੍ਰੀ ਅਨੰਦਪੁਰ ਸਾਹਿਬ ਜਾਂਦੇ ਨੇ ਤੇ ਇਹ ਬੜੇ ਸੁਚੱਜੇ ਨੇ ਜੀ ਇਹ ਮੱਥਾ ਟੇਕਣ ਜਾਂਦੇ ਨੇ ਜੀ ਇਹ ਦਰਸ਼ਨ ਬਿਲਕੁਲ ਨਹੀਂ ਦਰਸ਼ਨ ਕਰਨ ਜਾਂਦੇ ਇਹ ਲੋਕ ਜੇ ਇਹਨਾਂ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਪਿਆਰ ਹੋਵੇ ਤੇ ਕੀ ਇਹ ਟਰੈਕਟਰਾਂ ਦੇ ਉੱਤੇ ਸਪੀਕਰ ਲਾ ਕੇ ਗਾਣੇ ਲਾ ਕੇ ਜਾਣ ਜੇ ਇਹਨਾਂ ਲੋਕਾਂ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਪਿਆਰ ਹੋਵੇ ਤੇ ਕੀ ਇਹ ਹੁੱਲੜ ਬਾਜੀ ਕਰਨ ਉੱਥੇ ਜਾ ਕੇ ਮੈਂ ਤੁਹਾਨੂੰ ਯਾਦ ਕਰਾਵ ਦੇਵਾਂ ਸ਼ੁਰੂ ਦੇ ਵਿੱਚ ਹੀ ਭਾਈ ਪ੍ਰਦੀਪ ਸਿੰਘ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਸਾਡੇ ਨੇੜੇ ਪਿੰਡ ਆ ਉਹ ਅਨੰਦਪੁਰ ਸਾਹਿਬ ਹੁੱਲੜ ਬਾਜੀ ਰੋਕਦੇ ਸੀਗੇ ਫੋਕਰੇ ਇਹ ਬੰਦਿਆਂ ਨੂੰ ਰੋਕਦੇ ਸੀਗੇ ਜਿਹੜੇ ਹੁੱਲੜ ਬਾਜ ਸੀਗੇ ਟਰੈਕਟਰਾਂ ਦੇ ਉੱਤੇ ਜਿਹੜੇ ਗੰਦੇ ਗੀਤ ਲਾ ਕੇ ਤੇ ਸ਼੍ਰੀ ਅਨੰਦਪੁਰ ਸਾਹਿਬ ਕੇਸਗੜ ਦੇ ਆਲੇ ਦੁਆਲੇ ਢੇੜਾ ਦਿੰਦੇ ਘੁੰਮਦੇ ਸੀਗੇ ਤਾਨੂੰ ਸ਼ੈਨ ਯਾਦ ਹੋਣਾ ਉਹਨਾਂ ਹੁੱਲੜ ਬਾਜਾਂ ਨੂੰ ਰੋਕਿਆ ਭਾਈ ਪ੍ਰਦੀਪ ਸਿੰਘ ਨੇ ਤੇ ਭਾਈ ਪ੍ਰਦੀਪ ਸਿੰਘ ਨੂੰ ਕੀ ਕੀਤਾ ਕੱਲਾ ਸਿੰਘ ਜੀ ਦਾ ਉਹ ਸਿੰਘ ਨੇ ਪਹਿਲਾਂ ਚਲੋ ਵਾਰ ਕੀਤਾ ਜਦੋਂ ਇਹਨਾਂ ਨੇ ਅੱਗੋਂ ਵਾਰ ਕੀਤਾ ਫਿਰ ਸਿੰਘ ਨੇ ਵੀ ਵਾਰ ਕੀਤੇ ਹਾਂਜੀ ਮਹਾਰਾਣੀ ਸ਼ਾਸਤਰ ਦਿੱਤੇ ਮਹਾਰਾਜ ਕਹਿੰਦੇ ਬਿਨਾ ਸ਼ਾਸਤਰ ਕੇ ਸਿੰਘ ਨਰੰਗ ਭੇੜ ਜਾਨੂ ਮਹਾਰਾਣ ਭੇੜ ਦੀ ਨਿਆਈ ਦੱਸਿਆ ਵਾ ਕੌਣ ਭੇੜ ਦੀ ਨਿਆਈ ਹੈ ਭਾਈ ਭੇੜ ਦੀ ਨਿਆਈ ਉਹ ਬੰਦਾ ਜੇ ਦੇ ਕੋਈ ਸ਼ਾਸਤਰ ਨਹੀਂ ਜਿਹੜਾ ਗੁਰੂ ਵਾਲਾ ਨਹੀਂ ਜਿਹੜਾ ਨਗੋਰਾ ਮਹਾਰਾਜ ਕਹਿੰਦੇ ਸਤ ਗੁਰੂ ਬਾਜੋਂ ਗੁਰ ਨਹੀਂ ਕੋਈ ਨਿਨੇ ਗੁਰੇ ਕਾ ਹੈ ਨਾਉ ਗੁਰਾ ਫਿਰ ਨਗੋਰੇ ਬੰਦੇ ਟਿੰਡਾ ਕੱਢ ਕੇ ਘੋੜ ਮੋਣ ਸਾਰੇ ਨਹੀਂ ਪਰ ਤਕਰੀਬਨ 99% ਉਹ ਲੋਕ ਨੇ ਜਿਹੜੇ ਹੁੱਲੜ ਬਾਜੀ ਕਰਨ ਜਾਂਦੇ ਨੇ ਭਾਈ ਪ੍ਰਦੀਪ ਸਿੰਘ ਨੇ ਉਹਨਾਂ ਨੂੰ ਰੋਕਿਆ ਤੇ ਭਾਈ ਪ੍ਰਦੀਪ ਸਿੰਘ ਦਾ ਸ਼ਰਿਆਮ ਕਤਲ ਕੀਤਾ ਗਿਆ ਉਹ ਸਿੰਘ ਦਾ ਤੇ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਸਿੱਧੇ ਤੌਰ ਤੇ ਸਾਡੇ ਵੱਲ ਗੁਰਮਤਾ ਹੋ ਚੁੱਕਿਆ ਹੈ ਗੁਰਮਤਾ ਕਰ ਚੁੱਕੇ ਨੇ ਸਿੰਘ ਆਪਣੇ ਸਾਡੇ ਤੋਂ ਪਹਿਲਾਂ ਬਹੁਤ ਟਾਈਮ ਅਸੀਂ ਬਰਦਾਸ਼ਤ ਕੀਤਾ ਜਿੱਦਣ ਭਾਈ ਪ੍ਰਦੀਪ ਸਿੰਘ ਦੀ ਜਿਹੜੀ ਲੋਥ ਸੀ ਨਾ ਜਿਹੜਾ ਸਰੀਰ ਸੀ ਘਰ ਆਇਆ ਸੀਗਾ ਅਸੀਂ ਉਹ ਦਿਨ ਸਵੇਰੇ ਤੇ ਖੜ ਕੇ ਉੱਥੇ ਝਕਾਰਾ ਛੱਡ ਕੇ ਉਧਰ ਪ੍ਰਣ ਕੀਤਾ ਸੀਗਾ ਵੀ ਅਨੰਦਪੁਰ ਸਾਹਿਬ ਹੁੱਲੜ ਬਾਜੀ ਤੁਸੀਂ ਕਰਿਓ ਆਗੇ ਅਗਾ ਤੋਂ ਤੁਸੀਂ ਆਇਓ ਜਿਨ੍ਹਾਂ ਨੇ ਇਹ ਕੰਮ ਕੀਤਾ ਤੁਸੀਂ ਵੀ ਆਇਓ ਤੇ ਨਾਲ ਆਪਦੇ ਜਿਹੜੇ ਯਾਰ ਦੋਸਤ ਸਾਥੀ ਜਿਹੜੇ ਹੁੱਲੜਬਾ ਉਹਨਾਂ ਨੂੰ ਵੀ ਲੈ ਕੇ ਆਇਓ ਤੇ ਤਕੜੇ ਹੋ ਕੇ ਆਇਓ ਜੇ ਤੁਸੀਂ ਪਿਓ ਦੇ ਪੁੱਤੋਂ ਤੇ ਮੈਨੂੰ ਵੀਡੀਓ ਤੇਰਾ ਜਵਾਬ ਦਿਓ ਤੇ ਟਾਈਮ ਰੱਖ ਲਿਓ ਵੀ ਤੁਸੀਂ ਆਉਣਾ ਕਿੱਥੇ ਆਨੰਦਪੁਰ ਸਾਹਿਬ ਦੇ ਕਿਹੜੇ ਏਰੀਏ ਚਾਹੂਗੇ ਕਿੱਧਰ ਆਉਂਗੇ ਕੱਲੇ ਕੱਲੇ ਤੁਸੀਂ ਨਹੀਂ ਹੋਰ ਵੀ ਹੋਰ ਵੀ ਹੁੱਲੜਬਾ ਜਿਹੜੇ ਨੇ ਟਰੈਕਟਰਾਂ ਦੇ ਵੱਡੇ ਵੱਡੇ ਸਪੀਕਰ ਲਾ ਕੇ ਆਉਂਦੇ ਨੇ ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਹੁੱਲੜ ਬਾਜ ਆਉਂਦੀ ਨੇ ਜਦੋਂ ਨੇ ਅੰਗ ਸਿੰਘ ਕੋਈ ਸਿੰਘ ਰੋਕਦਾ ਭਾਈ ਪ੍ਰਦੀਪ ਸਿੰਘ ਸੀਗਾ ਕੱਲਾ ਉਹ ਪਤਾ ਨਹੀਂ ਨਿਮਰਤਾ ਵਰਤ ਗਿਆ ਤੁਹਾਡੇ ਨਾਲ ਪਰ ਐਦਕੀ ਅਸੀਂ ਨਹੀਂ ਨਿਮਰਤਾ ਵਰਤਣੀ ਤੁਹਾਡੇ ਨਾਲ ਸਿੱਧੇ ਤੌਰ ਤੇ ਚੇਤਾਵਨੀ ਦਿੰਨੇ ਆ ਤੁਹਾਨੂੰ ਬੰਦਿਆਂ ਵਾਂਗੂ ਆਇਓ ਮੈਂ ਪਰਿਵਾਰਾਂ ਨੂੰ ਪਹਿਲਾਂ ਬੇਨਤੀ ਕਰ ਦਮਾਂ ਉਹਨਾਂ ਦੀ ਤੁਹਾਨੂੰ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਸਾਡੇ ਵੱਲੋਂ ਪਰਿਵਾਰਾਂ ਨੂੰ ਬਜ਼ੁਰਗਾ ਨੂੰ ਆਪਦੇ ਬੱਚਿਆਂ ਨੂੰ ਸਾਂਭ ਕੇ ਭੇਜਿਓ ਬਾਦ ਵਿੱਚ ਸਾਡੇ ਤੋਂ ਬਰਦਾਸ਼ ਇਹ ਗੱਲ ਨਹੀਂ ਹੋਣੀ ਅੱਗੇ ਅਸੀਂ ਬਰਦਾਸ਼ ਕਰ ਲਈ ਸਾਡਾ ਸਿੰਘ ਚੜ੍ਹਾਈ ਕੀਤਾ ਸਾਡਾ ਸਿੰਘ ਤੁਸੀਂ ਮਾਰਿਆ ਇਹ ਇਹ ਇਹਦੇ ਤੋਂ ਬਾਅਦ ਸਾਡੇ ਕੋਲ ਬਰਦਾਸ਼ ਦੀ ਹੱਦ ਤੋਂ ਇਹਦੇ ਤੋਂ ਬਾਅਦ ਬਰਦਾਸ਼ ਬਰਦਾਸ਼ ਤੇ ਜਿਹੜੀ ਸਾਡੀ ਸ਼ਕਤੀ ਉਹ ਖਤਮ ਐ ਅਸੀਂ ਇੱਥੋਂ ਪਰ ਬਿਲਕੁਲ ਮੱਕੇ ਤੋਂ ਪਰੇ ਪਰੇ ਉਜਾੜਿਆ ਨਾ ਸਾਡੀ ਆਨੰਦਪੁਰ ਸਾਹਿਬ ਅੱਗੇ ਤੁਸੀਂ ਹੁੱਲੜਬਾਜੀ ਕਰਦੇ ਹੋ ਗੰਦ ਪਾਉਂਦੇ ਹੋ ਉੱਥੇ ਤਾਸ਼ਾਂ ਖੇਡਦੇ ਹੋ ਜੂਆ ਖੇਡਦੇ ਹੋ ਅਕ ਟਰਾਲੀਆਂ ਦੇ ਵਿੱਚ ਬੈਠ ਕੇ ਤੁਸੀਂ ਐਦ ਕੀ ਆਇਓ ਤੇ ਤਗੜੇ ਹੋ ਕੇ ਆਇਓ ਆਪਦੇ ਘਰੇ ਦੱਸ ਗਏ ਹੋ ਕਿ ਅਸੀਂ ਵਾਪਸ ਨਹੀਂ ਆਉਣਾ ਕਿਉਂਕਿ ਸਾਡਾ ਮੱਥਾ ਜਿਹੜਾ ਹੁਣ ਅਕਾਲੀ ਫੌਜਾਂ ਨਾਲ ਨਿਹੰਗ ਸਿੰਘ ਫੌਜਾਂ ਦੇ ਨਾਲ ਲੱਗਣਾ ਹੈ ਕਿ ਮੱਥਾ ਅਸੀਂ ਬਹੁਤ ਬਰਦਾਸ਼ਤ ਕਰ ਚੁੱਕੇ ਹਾਂ ਇੱਥੇ ਬਹੁਤ ਬਹੁਤਾ ਕੋਈ ਸਾਨੂੰ ਲਾਈਵ ਦੇ ਉੱਤੇ ਕੋਈ ਬਹੁਤਾ ਸਿਆਣ ਸਿਆਣਾ ਐਵੇਂ ਨਾ ਕੋਈ ਆ ਕੇ ਸਿਆਣ ਬਘੋਟੇ ਜੀ ਬਾਬਾ ਜੀ ਤੁਸੀਂ ਇਦਾਂ ਗਰਮ ਹੋਣ ਡੇ ਹੋ ਬਾਬਾ ਜੀ ਤੁਹਾਨੂੰ ਚੰਗਾ ਨਹੀਂ ਲੱਗਦਾ ਕਹਿਣ ਵਾਲੇ ਕਹਿੰਦੇ ਆ ਪਰ ਸਾਡੀ ਬਰਦਾਸ਼ਤ ਦੀ ਹੱਦ ਪਾਰ ਹੋ ਚੁੱਕੀ ਹੈ ਹੁਣ ਤੁਸੀਂ ਸਿੰਘ ਮਾਰਿਆ ਪਰਦੀਪ ਸਿੰਘ ਨੂੰ ਮਾਰਿਆ ਨਾ ਘੇਰਾ ਬਾਗੇ ਗਿੱਦੜਾ ਨੇ ਅਸੀਂ ਆਵਾਂਗੇ ਯਦ ਕਿ ਤੁਸੀਂ ਆਇਓ ਹੁੱਲੜ ਬਾਜਾਂ ਨੂੰ ਵੀ ਮੈਂ ਵਾਰ-ਵਾਰ ਚੇਤਾਵਨੀ ਸਿੱਧੇ ਤੌਰ ਤੇ ਚੇਤਾਵਨੀ ਦਿੰਦਾ ਜਿਹਨੂੰ ਕਿਸੇ ਨੂੰ ਕੋਈ ਕਿਸੇ ਦੇ ਵਿੱਚ ਕੋਈ ਕਾਣਾ ਹੈਗਾ ਕੋਈ ਤੜ ਹੋਵੇ ਆ ਕੇ ਸਾਨੂੰ ਮਿਲੇ ਆ ਕੇ ਸਾਡਾ ਨੰਬਰ ਮੈਂ ਬੋਲ ਕੇ ਇੱਥੇ ਦਵਾਂਗਾ ਲਿਖ ਕੇ ਵੀ ਦਵਾਂਗਾ ਨੰਬਰ ਤੁਸੀਂ ਆਇਓ ਤਗੜੇ ਹੋਗੇ ਮਾਵਾਂ ਨੂੰ ਬੇਨਤੀ ਆ ਪਿਓਾਂ ਨੂੰ ਘਰ ਦੇਆਂ ਬਜ਼ੁਰਗਾਂ ਨੂੰ ਬੇਨਤੀ ਆ ਵੀ ਬਜ਼ੁਰਗੋ ਤੁਹਾਨੂੰ ਹੱਥ ਮਾਰ ਕੇ ਬੇਨਤੀ ਆਪਣੇ ਬੱਚਿਆਂ ਨੂੰ ਸਮਝਾ ਕੇ ਭੇਜਿਓ ਇਸ ਵਾਰ ਜੇ ਤੁਸੀਂ ਸਮਝਾ ਕੇ ਬਦਿਆਂ ਵਾਂਗੂ ਭੇਜ ਦੋਗੇ ਠੀਕ ਆ ਨਹੀਂ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਭਾਈ ਅਸੀਂ ਬਰਦਾਸ਼ਤ ਨਹੀਂ ਕਰਨਾ ਫਿਰ ਗੋਟਾ ਕੀ ਗਿੱਟਾ ਕੀ ਤੇ ਗਾਟਾ ਕੀ ਸਾਡੇ ਤੋਂ ਇਹ ਬਰਦਾਸ਼ਤ ਬਹੁਤ ਕਰ ਚੁੱਕੇ ਆ ਹੁਣ ਨਹੀਂ ਇਸ ਤੋਂ ਪਰਾਂ ਨਹੀਂ ਇੱਕ ਨਹੀਂ ਬਹੁਤ ਨੁਕਸਾਨ ਕਰਾਏ ਨੇ ਅਸੀਂ ਖੁਦ ਪਿੱਛੇ 2 ਸਾਲ ਦੀ ਗੱਲ ਹੈ ਅਨੰਦਪੁਰ ਸਾਹਿਬ ਗਏ ਆ ਅਸੀਂ ਬਹੁਤ ਜ਼ਿਆਦਾ ਬੰਦੇ ਕੁੱਟੇ ਇੱਥਾ ਫਿਰ ਅਸੀਂ ਸਿੱਧਾ ਆਖਾਂਗੇ ਸਲੋਤਰ ਬਹੁਤ ਫੇਰਾ ਫੇਰਾਂਗੇ ਐਦਕੀ ਵੀ ਬੰਦੇ ਕੀ ਕਰਦੇ ਨੇ ਟਰਾਲੀਆਂ ਲੈ ਕੇ ਜਾਂਦੇ ਨੇ ਟਰਾਲੀਆਂ ਦੇ ਵਿੱਚ ਟਰੈਕਟਰਾਂ ਪਿੱਛੇ ਟਰਾਲੀਆਂ ਪਾਈਆਂ ਨੇ ਤਰਪਾਲਾਂ ਛੁੱਟ ਕੇ ਵਿੱਚ ਤਾਸ਼ ਖੇਡਦੇ ਨੇ ਜੂਆ ਖੇਡਦੇ ਨੇ ਤੁਸੀਂ ਆਉਂਦੇ ਕੀ ਕਰਨ ਹੋਏ ਤੁਸੀਂ ਅਨੰਦਪੁਰ ਸਾਹਿਬ ਲੈਣ ਕੀ ਆਉਂਦੇ ਹੋ ਉਹ ਮੇਲਾ ਮੇਲਾ ਨਹੀਂ ਉਹ ਜੋੜ ਮੇਲ ਆ ਤੁਸੀਂ ਕੀ ਲੈਣ ਆਉਂਦੇ ਹੋ ਜੇ ਤੁਹਾਨੂੰ ਗੁਰੂ ਸਾਹਿਬ ਦੇ ਨਾਲ ਕਲਗੀਧਰ ਪਾਤਸ਼ਾਹ ਦੇ ਨਾਲ ਪ੍ਰੇਮ ਹੋਵੇ ਤੁਸੀਂ ਤਾਸ਼ ਖੇਡੋ ਆਗੇ ਹੋਏ ਉੱਥੇ ਤੁਸੀਂ ਜੂਏ ਖੇਡੋ ਆਗੇ ਉੱਥੇ ਤੁਹਾਨੂੰ ਸ਼ਰਮ ਕਿਉਂ ਨਹੀਂ ਆਉਂਦੀ ਤੇ ਵੱਡੇ ਬੇਸ਼ਰਮੂਹ ਨੇ ਜਿਹੜੇ ਆਪਦੇ ਬੱਚਿਆਂ ਨੂੰ ਪੈਸੇ ਦੇ ਕੇ ਟਰੈਕਟਰਾਂ ਦੇ ਉੱਤੇ ਮੋਡੀਫਾਈ ਕਰਾਉਣ ਨੂੰ 4-4 5-5 ਲੱਖ ਲਾ ਕੇ ਤੁਸੀਂ ਮੋਡੀਫਾਈ ਕਰਾ ਕੇ ਆਪਣੇ ਬੱਚਿਆਂ ਨੂੰ ਪਹਿਲਾਂ ਟਰੈਕਟਰ ਦਿੰਨੇ ਉਹ ਗਲਤ ਰਾਹ ਖੁਦ ਤੋਰਦੇ ਹੋ ਤੁਹਾਡਾ ਕਸੂਰ ਸਭ ਤੋਂ ਵੱਡਾ ਬੱਚੇ ਦਾ ਪਰਮਿਸ਼ ਕਰਨ ਵਾਲਾ ਜਿਹੜਾ ਮਾਪਿਓ ਹੈ ਨਾ ਜਦੋਂ ਉਹ ਗਲਤ ਰਾਹ ਤੋਰੇਗਾ ਨਾ ਬੱਚੇ ਨੂੰ ਜਦੋਂ ਉਹ ਬੱਚਿਆਂ ਨੂੰ ਪੈਸੇ ਦੇ ਕੇ ਗਲਤ ਰਾਹ ਪਾਊਗਾ ਬੋਟ ਲੈ ਕੇ ਦਿੰਨੇ ਹੋ ਤੁਹਾਡੇ ਘਰੇ ਵੜਦੇ ਆ ਬੱਚੇ ਤੁਹਾਨੂੰ ਨਹੀਂ ਪਤਾ ਕੀ ਕੀ ਕਰ ਰਹੇ ਆ ਜਦੋਂ ਟਰੈਕਟਰਾਂ ਦੇ ਵੱਡੇ ਵੱਡੇ ਸਪੀਕਰ ਲਾ ਕੇ ਤੁਹਾਡੇ ਘਰਾਂ ਦੇ ਵਿੱਚ ਆਉਂਦੇ ਨੇ ਤੇ ਤੁਹਾਨੂੰ ਤੁਸੀਂ ਪੁੱਛਦੇ ਕਿਉਂ ਨਹੀਂ ਬੱਚਿਆਂ ਨੂੰ ਭਈ ਵੀ ਐਡੇ ਐਡੇ ਸਪੀਕਰ ਲਾ ਕੇ ਤੁਸੀਂ ਕਿੱਥੇ ਚੱਲੇ ਹੋ ਭਈ ਤੁਸੀਂ ਅਨੰਦਪੁਰ ਸਾਹਿਬ ਚੱਲੇ ਹੋ ਸਮਝਾ ਕੇ ਭੇਜੋ ਆਪਦੇ ਬੱਚਿਆਂ ਨੂੰ ਵੀ ਭਾਈ ਤੁਸੀਂ ਅਨੰਦਪੁਰ ਕਲਗੀ ਤਰਪੇਤਾ ਦੇ ਚਰਨਾਂ ਵਿੱਚ ਚੱਲੇ ਹੋ ਜਾਓ ਆਪਣੀ ਭੁੱਲ ਬਖਸ਼ਾ ਕੇ ਆਓ ਕਿਤੇ ਹੋਈਆਂ ਭੁੱਲਾਂ ਤੁਹਾਡੀਆਂ 사ਤਗੁਰੂ ਬਖਸ਼ ਦੇਣ ਕਿਤੇ ਕਲਗੀਧਰ ਪਾਤਸ਼ਾਹ ਤੁਹਾਡੇ ਦੇ ਦ੍ਰਿਸ਼ਟੀ ਕਿਤੇ ਨજર ਮਿਹਰ ਦੀ ਪਾਉਣ ਦੇ ਤੁਹਾਨੂੰ ਜਿਹੜਾ ਵਾ ਮਾੜੇ ਕਰਮ ਤੁਹਾਡੇ ਕੱਟੇ ਜਾਣ ਤੇ ਤੁਸੀਂ ਜਾ ਕੇ ਤੁਹਾਨੂੰ ਨਹੀਂ ਪਤਾ ਤੁਸੀਂ ਬੱਚਿਆਂ ਨੂੰ ਸਮਝਾ ਕੇ ਕਿਉਂ ਨਹੀਂ ਭੇਜਦੇ ਭਈ ਜਦੋਂ ਬੁਲਟ ਦੇ ਸਲੈਂਸਰ ਵੱਡੇ ਵੱਡੇ ਲਾ ਕੇ ਪਟਾਕੇ ਤੁਹਾਡੇ ਬੱਚੇ ਮਰਵਾਉਂਦੇ ਨੇ ਤੁਹਾਨੂੰ ਪਤਾ ਹੈ ਅਨੰਦਪੁਰ ਸਾਹਿਬ ਚੱਲੇ ਨੇ ਤੁਹਾਨੂੰ ਸਭ ਕੁਝ ਭਲੀ ਭਾਤ ਜਾਣੂ ਹੋ ਤੁਸੀਂ ਵੀ ਬੱਚੇ ਸਾਡੇ ਰਸਿਧੀਆਂ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਜਾ ਰਹੇ ਨੇ ਇਹ ਕੀ ਕਰਨ ਜਾ ਰਹੇ ਨੇ ਭਈ ਇਹ ਕਰਨ ਕੀ ਚੱਲੇ ਨੇ ਉੱਥੇ ਜਾ ਕੇ ਹੁੱਲੜਬਾਜੀ ਕਰਨ ਬੁਲਟਾਂ ਦੇ ਪਟਾਕੇ ਅੰਰਵਾਉਣ ਕੁੜੀਆਂ ਛੇੜਨ ਆਸ਼ਕੀ ਕਰਨ ਤੁਸੀਂ ਪੁੱਛਦੇ ਕਿਉਂ ਨਹੀਂ ਬਈ ਆਪਣੇ ਬੱਚਿਆਂ ਨੂੰ ਵਾਰ-ਵਾਰ ਤੁਹਾਨੂੰ ਬੇਨਤੀ ਕਰਨੇ ਆ ਅੱਗੇ ਵੀ ਸਿੰਘਾਂ ਨੇ ਬਹੁਤ ਬੇਨਤੀਆਂ ਕੀਤੀਆਂ ਧਿਆਨ ਸਿੰਘ ਫੌਜਾਂ ਨੇ ਅੱਗੇ ਵੀ ਬਹੁਤ ਬੇਨਤੀਆਂ ਕੀਤੀਆਂ ਤੇ ਕਰ ਅਸੀਂ ਹੁਣ ਵੀ ਰਹੇ ਹਾਂ ਇਸ ਵਾਰ ਇਕੱਲੇ ਅਸੀਂ ਨਹੀਂ ਬੇਅੰਤ ਗੁਰਸਿੱਖ ਨਿਹੰਗ ਸਿੰਘ ਫੌਜਾਂ ਐਸ ਕਾਰਜ ਦੇ ਲਈ ਤਿਆਰ ਵਰ ਤਿਆਰ ਨੇ ਇਹਦੇ ਸ਼ਸਤਰ ਧਾਰੀ ਤੇ ਸ਼ਸਤਰ ਧਾਰਨ ਦਾ ਸਤਿਗੁਰ ਨੇ ਹੁਕਮ ਦਿੱਤਾ ਸ਼ਸਤਰ ਕੱਲਾ ਫੋਟੋਆਂ ਖਿਚਾਉਣ ਨੂੰ ਨਹੀਂ ਅਸੀਂ ਗਲੇ 'ਚ ਪਾਏ ਹੋਏ। ਧੰਗ ਸਿੰਘ ਫੌਜਾਂ ਸ਼ਸਤਰ ਪਾਉਂਦੀਆਂ ਨੇ ਨਾ ਉਹ ਕੱਲੀਆਂ ਫੋਟੋਆਂ ਨਹੀਂ ਖਿਚਾਉਣ ਨੂੰ ਪਾਏ ਅਸੀਂ। ਤੁਹਾਨੂੰ ਦੱਸ ਦਈਏ ਕਿ ਕੱਲੀਆਂ ਫੋਟੋਆਂ ਖਿਚਾਉਣ ਨੂੰ ਨਹੀਂ ਜਿੱਦਣ ਸਾਡੇ ਅੜਿੱਕੇ ਕੋਈ ਅਨੰਦਪੁਰ ਸਾਹਿਬ ਆ ਗਿਆ ਗੋਟਾ ਗਾਟਾ ਗਿੱਟਾ ਫਿਰ ਇਹਦਾ ਤੁਸੀਂ ਬਾਅਦ ਵਿੱਚ ਪਿੱਟਿਓ ਨਾ ਰੋਇਓ ਨਾ ਵੀ ਸਾਡੇ ਬੱਚਿਆਂ ਨੂੰ ਗਿਆਨ ਨੂੰ ਜੀ ਇਹ ਦਰਸ਼ਨ ਕਰਨ ਗਏ ਸੀ ਤੇ ਇਹਨਾਂ ਦਰਸ਼ਨ ਕਰਨ ਗਏ ਬੱਚਿਆਂ ਨੂੰ ਸਾਡੇ ਨੂੰ ਮਾਰਿਆ ਜੀ ਨਿਹੰਗ ਸਿੰਘਾਂ ਨੇ ਜਿੱਦਣ ਤੁਹਾਡੇ ਮੁੰਡਿਆਂ ਨੇ ਜਿੱਦਣ ਤੁਹਾਡੇ ਫੁਕਰਿਆਂ ਨੇ ਭਾਈ ਪ੍ਰਦੀਪ ਸਿੰਘ ਨੂੰ ਮਾਰਿਆ ਸੀਗਾ ਉਦੋਂ ਤੁਸੀਂ ਕਿੱਥੇ ਸੀ ਭਾਈ ਉਹ ਮਾਂ ਤੇ ਉਹਦਾ ਕੱਲਾ ਪੁੱਤ ਉਹਨੂੰ ਤੁਸੀਂ ਇਹਨਾਂ ਨੇ ਤੁਹਾਡੇ ਫੁਕਰਿਆਂ ਨੇ ਮਾਰਿਆ ਉਸ ਦਿਨ ਤੁਸੀਂ ਕਿੱਥੇ ਸੀ ਉਸ ਦਿਨ ਤੁਸੀਂ ਕਿਉਂ ਨਹੀਂ ਬੋਲੇ ਉਸ ਦਿਨ ਤੁਹਾਡੇ ਬਿਆਨ ਕਿਉਂ ਨਹੀਂ ਆਏ ਪਰ ਜਿੱਦਣ ਤੁਹਾਡੇ ਬੱਚਿਆਂ ਨੂੰ ਆਇਆਂ ਨੂੰ ਹਲੜ ਬਾਜਾਂ ਨੂੰ ਕਿਸੇ ਨੇ ਕੋਈ ਸੋਧਾ ਲਾਤਾ ਤੁਹਾਡੀਆਂ ਚੀਕਾਂ ਬਹੁਤ ਦੂਰ ਤੱਕ ਆ ਪੈਣੀਆਂ ਧਰਨੇ ਵੀ ਲੱਗਣੇ ਨੇ ਰੋਡ ਵੀ ਜਾਮ ਕਰਨੇ ਤੁਸੀਂ ਫਿਰ ਪਰ ਉੱਥੇ ਐਸੀ ਖੜੇ ਮਿਲਾਂਗੇ ਤੁਹਾਨੂੰ ਅੱਗੇ ਹੋਰ ਕੋਈ ਮੇਲੇ ਨਾ ਮਲੇ ਅਸੀਂ ਮਿਲਾਂਗੇ ਤੁਹਾਨੂੰ ਅਸੀਂ ਬਹੁਤ ਬਰਦਾਸ਼ਤ ਕਰ ਚੁੱਕੇ ਹਾਂ ਮੈਂ ਗੁਰਸਿੱਖ ਸਿੰਘਾਂ ਨੂੰ ਬੇਨਤੀ ਕਰਦਾ ਪਿਆਰਿਓ ਐਸ ਵਾਰ ਵਹੀਰਾ ਘਤ ਲੋ ਕੱਲਾ ਮੱਥਾ ਡੇਕ ਕੇ ਲੰਗਰ ਛੱਕ ਕੇ ਮੱਲਾ ਵੇਖ ਕੇ ਨਹੀਂ ਐਦਕੀ ਆਉਣਾ ਐਦਕੀ ਥਾਂ ਥਾਂ ਤੇ ਜਗਾ ਜਗਾ ਤੇ ਕੱਲੇ ਕੱਲੇ ਬੋਰਡ ਦੇ ਉੱਤੇ ਸਿੰਘਾਂ ਦਾ ਪਹਿਰਾ ਹੋਣਾ ਚਾਹੀਦਾ 10 20 20 ਸਿੰਘ ਹਰ ਪਹਿਰੇ ਚ ਹੋਣਗੇ ਅਸੀਂ ਗੁਰਦਾਸਪੁਰ ਤੋਂ ਅੰਮ੍ਰਿਤਸਰ ਸਾਹਿਬ ਤੋਂ ਬਟਾਲੇ ਤੋਂ ਪਠਾਨਕੋਟ ਤੋਂ ਆਪਣਾ ਇਥੋਂ ਗਰੁੱਪ ਲੈ ਕੇ ਜਾਵਾਂਗੇ ਸਿੰਘਾਂ ਦਾ ਜਥਾ ਲੈ ਕੇ ਜਾਵਾਂਗੇ ਚੜ੍ਹਦੀ ਕਲਾ ਵਾਲਾ ਤੇ ਜਿਹੜਾ ਹੌਲਰ ਵਾ ਸਾਨੂੰ ਐਦਾਂ ਦਾ ਮਿਲ ਗਿਆ ਜਿਹੜਾ ਪੁੱਠਾ ਕੰਮ ਕਰਦਾ ਸਾਨੂੰ ਮਿਲਿਆ ਕੋਈ ਚਾਹੇ ਕੋਈ ਵੀ ਹੋਵੇ ਭਾਵੇਂ ਉਹ ਸਰਦਾਰ ਸਰ ਤੇ ਪੱਗ ਬੰਨੀ ਆ ਚਾਹੇ ਕਿਸੇ ਨੇ ਦਮਾਲਾ ਸਜਾਇਆ ਹੋਵੇ ਕੋਈ ਵੀ ਹੋਵੇ ਬਰਦਾਸ਼ ਨਹੀਂ ਕੀਤਾ ਜਾਊਗਾ ਬਹੁਤ ਬਰਦਾਸ਼ ਕਰ ਲਿਆ ਪਹਿਲਾਂ ਸਾਰੇ ਸਾਡੇ ਸਿੰਘ ਜਾਦੇ ਸੀਗੇ ਪ੍ਰੇਮ ਨਾਲ ਪਿਆਰ ਨਾਲ ਸਮਝਾ ਕੇ ਆਉਂਦੇ ਸੀਗੇ ਭਾਈ ਨਾ ਇਦਾਂ ਕਰਿਆ ਕਰੋ ਨਾ ਇਹ ਇਹ ਸਾਧਗੁਰੂ ਜੀ ਤੁਸੀਂ ਸਥਾਨ ਤੇ ਆਏ ਹੋ ਜੋੜ ਮੇਲ ਤੇ ਆਏ ਹੋ ਨਾ ਇਦਾਂ ਕਰੋ ਭਾਈ ਬਹੁਤ ਵਾਰ ਪਿਆਰ ਨਾਲ ਸਮਝਾਇਆ ਪਰ ਤੁਸੀਂ ਲੋਕ ਸਮਝਣ ਵਾਲੇ ਨਹੀਂ ਉਹ ਕਹਿੰਦੇ ਹੁੰਦੇ ਹਨ ਵੀ ਲਾਤੋ ਕੇ ਬੂਤ ਬਾਤੋ ਉਸੇ ਨਹੀਂ ਮੰਨਦੇ ਐਜ਼ ਵੀ ਸਲੋਤਰ ਦੇ ਨਾਲ ਸਮਝਾਵਾਂ ਕਿ ਤੁਹਾਨੂੰ ਪਿਆਰ ਨਾਲ ਨਹੀਂ ਸਮਝਾਉਣਾ ਜਿਨੇ ਸਾਨੂੰ ਕੋਈ ਸਪੀਕਰ ਵੱਡੇ ਲੌਂਦੇ ਟਰੱਕਾਂ ਤੇ ਲੱਭ ਗਏ ਬੋਲਟ ਦੇ ਪਟਾਕੇ ਮਰਵਾਉਂਦਾ ਕੋਈ ਲੱਭ ਗਿਆ ਤੇ ਬਰਦਾਸ਼ ਬਿਲਕੁਲ ਨਹੀਂ ਕਰਾਂਗੇ ਬਹੁਤ ਬਰਦਾਸ਼ ਕਰ ਲਿਆ ਸਿੰਘ ਮਰਵਾ ਲਿਆ ਇਸੇ ਕਾਰਨਾਂ ਨੇ ਇਸੇ ਕਰਕੇ ਉਹ ਸਿੰਘ ਦੀ ਸ਼ਹੀਦੀ ਹੋਈ ਭਾਈ ਪ੍ਰਦੀਪ ਸਿੰਘ ਦੀ ਹੋਰ ਕੋਈ ਕਾਰਨ ਨਹੀਂ ਸਿਰਫ ਹੁੱਲੜ ਬਾਜਾਂ ਨੂੰ ਰੋਕਣ ਦੇ ਲਈ ਉਹ ਸਿੰਘ ਨੇ ਤੁਹਾਨੂੰ ਰੋਕਿਆ ਤੁਸੀਂ ਉਹ ਸਿੰਘ ਤੇ ਹਮਲਾ ਕੀਤਾ ਉਹ ਸਿੰਘ ਨੂੰ ਮਾਰਿਆ ਤੇ ਜਦੋਂ ਸਾਡੇ ਆਲਾ ਕੋਈ ਗਿੱਟਾ ਕੋਟਾ ਵੜ ਦਿੰਦਾ ਨਾ ਤੇ ਤੁਹਾਡੀਆਂ ਬਹੁਤ ਦੂਰ ਤੱਕ ਚੀਕਾਂ ਪੈਂਦੀਆਂ ਤੁਸੀਂ ਚੀਕਾਂ ਮਾਰਦੇ ਹੋ ਅਭਿ ਨਿਹੰਗ ਸਿੰਘਾਂ ਨੇ ਤੁਸੀਂ ਨਿਹੰਗ ਸਿੰਘਾਂ ਨੂੰ ਟੈਗ ਕੀ ਦਿੰਨੇ ਹੋ ਫਿਰ ਓਏ ਤੁਸੀਂ ਨਿਹੰਗ ਸਿੰਘਾਂ ਨੂੰ ਟੈਗ ਕੀ ਦਿੰਨੇ ਹੋ ਤੁਹਾਨੂੰ ਪਤਾ ਤੁਸੀਂ ਨਿਹੰਗ ਸਿੰਘਾਂ ਨੂੰ ਮੰਗ ਖਾਣੇ ਆ ਜੀਏ ਇਹ ਜੀ ਭੰਗ ਪੀ ਕੇ ਆਉਂਦੇ ਆ ਜੀ ਭਗ ਪੀ ਕੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਜੀ ਇਹ ਕਿਰਪਾਨਾਂ ਮਾਰ ਦਿੰਦੇ ਨੇ ਸਿੱਧੀਆਂ ਵੀ ਭੰਗ ਵੀ ਗਏ ਇਹ ਭੰਗ ਪੀਣੇ ਤੁਹਾਡੇ ਪਿਓ ਜਦੋਂ ਪੰਥ ਦੇ ਕੋ ਭੀੜ ਬਣਦੀ ਐ ਖੜਦੇ ਵੀ ਹੋਈ ਅੱਗੇ ਬੱਚੇ ਵੀ ਤੁਸੀਂ ਇੰਨਾ ਕਰਕੇ ਯੂ ਅੱਜ ਤੱਕ ਜੇ ਆ ਸੰਘਰਸ਼ੀ ਸਿੰਘ ਨਾ ਹੋਣ ਸੰਘਰਸ਼ੀ ਜਥੇਬੰਦੀਆਂ ਨਾ ਹੋਣ ਸੰਘਰਸ਼ੀ ਇੱਥੇ ਗੁਰਮੁਖ ਪਿਆਰੇ ਜਿਹੜੇ ਬੈਠੇ ਨੇ ਉਹਨਾਂ ਦੇ ਸਿਰ ਤੇ ਤੁਸੀਂ ਜਿਉਂਦੇ ਹੋ ਨਿਹੰਗ ਸਿੰਘਾਂ ਨੂੰ ਵਾਜਾ ਕੋ ਮਾਰਦੇ ਹੋ ਫਿਰ ਜਦੋਂ ਸਮਾ ਬਣਦਾ ਕੋਈ ਵੀ ਨਿਹੰਗ ਸਿੰਘ ਹੁਣ ਸਾਹਮਣੇ ਨਿਹੰਗ ਸਿੰਘ ਉੱਠਣ ਤੇ ਜਦੋਂ ਕੋ ਨਿਹੰਗ ਸਿੱਖ ਕੋਈ ਚੜ੍ਹਦੀ ਗੱਲਾ ਵਾਲਾ ਕਾਰਜ ਕਰਦਾ ਜੇ ਦਿੱਲੀ ਮੋਰਚੇ ਦੇ ਉੱਤੇ ਸਿੰਘਾਂ ਨੇ ਇੱਕ ਬੇਅਦਬੀ ਕਰਨ ਵਾਲਾ ਦੁਸ਼ਟ ਵੱਢ ਕੇ ਟੰਗ ਦਿੱਤਾ ਤੁਹਾਡੀਆਂ ਚੀਕਾਂ ਬਣੀਆਂ ਵੱਜੀਆਂ ਬਈ ਉਦੋਂ ਉਦੋਂ ਢੱਡਰੀਆਂ ਵਾਲੇ ਸਮੇਤ ਕਈ ਪ੍ਰਚਾਰਕਾਂ ਨੇ ਕਈ ਦੁੱਕੀ ਤਕੀ ਇਧਰ ਉਧਰੋਂ ਰਲ ਕੇ ਬੜੇ ਚੀਕਾਂ ਵਰ ਲੱਗੀਆਂ ਸੀ ਤੁਸੀਂ ਬਈ ਪਿੱਤੇ ਬੰਦਾ ਵੱਡ ਬੰਦਾ ਵੱਡਦਾ ਜੀ ਲੈ ਬੰਦਾ ਵੱਡਦਾ ਪੁੱਠਾ ਟੰਗ ਦਿੱਤਾ ਜੀ ਫੜ ਕੇ ਫਿਰ ਜਦੋਂ ਐਸੇ ਕੰਮ ਕਰੋਗੇ ਤਾਂ ਟੰਗਣਾ ਤੁਹਾਨੂੰ ਮਰਨਿ ਸ਼ਾਸਤਰ ਸਾਨੂੰ ਮੈਂ ਤੁਹਾਨੂੰ ਵਾਰ-ਵਾਰ ਕਹਿੰਨਾ ਸ਼ਾਸਤਰ ਫੋਟੋਵਾਂ ਖਚਾਉਨ ਨੂੰ ਨਹੀਂ ਪਾਏ ਐਦ ਕੀ ਤਿਆਰ-ਵਾਰ ਤਿਆਰ ਹੋ ਕੇ ਸਾਰੇ ਸਿੰਘ ਜਾਵਾਂਗੇ ਤੇ ਤੁਹਾਨੂੰ ਜਿਹੜਾ ਬੰਦਾ ਡਿੱਕੇ ਸਾਡੇ ਆਇਆ ਸੋਦਾ ਪੂਰਾ ਲਾਵਾਂਗੇ ਤੇ ਟਰੱਕ ਟਰੈਕਟਰ ਜਿਹੜੇ ਤੁਸੀਂ ਲੈ ਕੇ ਆਉਂਦੇ ਆ ਨਾ ਵੱਡੇ ਸਪੀਕਰ ਲਾ ਕੇ ਅੱਗ ਲਾ ਕੇ ਫੂਕਾਂਗੇ ਐਦ ਕੀ ਮੋਟਰਸਾਈਕਲ ਵੀ ਅੱਗ ਲਾ ਕੇ ਫੂਕਾਂਗੇ ਤੁਹਾਡੇ ਵਾਪਸ ਨਹੀਂ ਜਾਣ ਦੇ ਤੇ ਤੁਹਾਨੂੰ ਜਿਹਨਾਂ ਹੱਥਾਂ ਨਾਲ ਚਲਾ ਕੇ ਆਉਂਦੇ ਹੋ ਨਾ ਜਿਹਨਾਂ ਨਾਲ ਹੱਥਾਂ ਨਾਲ ਪਟਾਕੇ ਮਰਾਉਂਦੇ ਹੋ ਉਹ ਗੋਟ ਲਾਵਾਂਗੇ ਤੁਹਾਡੇ ਬੰਦੇ ਬਣਜੋ ਵਾਰ-ਵਾਰ ਤੁਹਾਨੂੰ ਚੇਤਾਵਨੀ ਆਨੇ ਹੰਗ ਸਿੰਘਾਂ ਵੱਲੋਂ ਇਹ ਗਰਦਾਸਪੁਰੀਏ ਇਹ ਅਮਰਸਰ ਸਾਹਿਬ ਦੇ ਸਿੰਘ ਨੇ ਇਹ ਮਝੈਲ ਨੇ ਮਝੈਲਾ ਫਲੂਇਦ ਕੀ ਵਾਰਨ ਗਿਆ ਤੁਹਾਨੂੰ ਅੱਗੇ ਤੁਸੀਂ ਮਝੈਲ ਸਾਡਾ ਇੱਕ ਮਾਰਿਆ ਨਾ ਪ੍ਰਦੀਪ ਸਿੰਘ ਐਦ ਕੀ ਬਰਦਾਸ਼ਤ ਨਹੀਂ ਕਰਨਾ ਤਗੜੇ ਹੋ ਕੇ ਰਹੋ ਤੋ ਤਗੜੇ ਐਦ ਕੀ ਸਭ ਗੁਰਸਿੱਖਾਂ ਨੂੰ ਸਭ ਵੀਰਾਂ ਨੂੰ ਬੇਨਤੀ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਉਹਨਾਂ ਹੁਲੜ ਬਾਜਾਂ ਦਾ ਇੱਕ ਵਾਰੀ ਪਹਚਾ ਦਿਓ ਕਿ ਐਦ ਕੀ ਜਿੰਨੇ ਵੀ ਆਉਣਾ ਆਪਦੀ ਤਿਆਰੀ ਕਰਕੇ ਆਵੇ ਤੇ ਆਪ ਦੇ ਪਰਿਵਾਰਾਂ ਨੂੰ ਦੱਸ ਕੇ ਆਵੇ ਮੈਂ ਚੱਲਾਂ ਵਾਪਸ ਨਹੀਂ ਆਉਣਾ ਕਿਉਂਕਿ ਉੱਥੇ ਨਿਹੰਗ ਸਿੰਘ ਨੇ ਉੱਥੇ ਕਲਗੀ ਤਰਪਾਲ ਸ਼ਾਹ ਦੇ ਪੁੱਤ ਨੇ ਉਥੇ ਮਸੇ ਰੰਗੜ ਨੂੰ ਸੋਧਣ ਵਾਲੇ ਭਾਈ ਸੁਖਾ ਸਿੰਘ ਭਾਈ ਮਹਤਾਬ ਸਿੰਘ ਦੇ ਵਾਰਿਸ ਨੇ ਇਹਦਕੀ ਆਪਣੇ ਗੁਰਧਾਮਾਂ ਦੀ ਵੀ ਯਾਦ ਵੀ ਨਹੀਂ ਜਰਨਗੇ ਵਾਰ-ਵਾਰ ਚੇਤਾਵਨੀ ਦਿੱਤੀ ਸਿੰਘਾਂ ਨੇ ਵਾਰ-ਵਾਰ ਬੇਨਤੀਆਂ ਕੀਤੀਆਂ ਪਹਿਲਾਂ ਵੀ ਬੇਨਤੀਆਂ ਕੀਤੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਭਾਈ ਗੁਰ ਸਿੱਖੋ ਆਪਣੇ ਪਰਿਵਾਰਾਂ ਪਰਿਵਾਰਾਂ ਨੂੰ ਬੇਨਤੀਆਂ ਕਰਦੇ ਰਹੇ ਆ ਵੀ ਭਾਈ ਆਪਦੇ ਬੱਚਿਆਂ ਨੂੰ ਸਮਝਾ ਕੇ ਭੇਜੋ ਆ ਗੁਰਸਥਾਨਾ ਦੇ ਉੱਤੇ ਆ ਡੇਰਾ ਬਾਬਾ ਨਾਨਕ ਦੀ ਵੀਡੀਓ ਮੇਰੇ ਕੋਲੇ ਆਈ ਆ ਹੁਣ ਡੇਰਾ ਵਾਬਾ ਨਾਲ ਕੋ ਹੁੱਲੜ ਬਾਜ ਮੰਢੀਰ ਉਥੇ ਟਰੈਕਟਰਾਂ ਦੇ ਸਟੈਂਟ ਮਰਾ ਰਹੇ ਨੇ ਪਤਾ ਪਤਾ ਵੀ ਆ ਹੈ ਕੌਣ ਆ ਬਈ ਸਾਡੇ ਹੀ ਹੋ ਤੁਸੀਂ ਸਾਡੇ ਵਾਲੇ ਹੀ ਆ ਨਾ ਕੋਈ ਭਈਏ ਦੇ ਆਉਂਦੇ ਨਹੀਂ ਬਾਹਰੋਂ ਟਰੈਕਟਰਾਂ ਦੇ ਉੱਤੇ ਗੰਦ ਪਾਉਣ ਉੱਥੇ ਮੋਟਰਸਾਈਕਲਾਂ ਦੇ ਪਟਾਕੇ ਮਰਵਾਉਣ ਕੌਣ ਆਉਂਦੇ ਨੇ ਤੁਸੀਂ ਸਾਡੇ ਹੀ ਉਹ ਜੱਟਾਂ ਜੱਟਾਂ ਦੇ ਪਰਿਵਾਰਾਂ ਦੇ ਸਿੱਖਾਂ ਦੇ ਪਰਿਵਾਰਾਂ ਦੇ ਵਿੱਚੋਂ ਹੀ ਹੋਣਾ ਤੁਸੀਂ ਬਾਹਰੋਂ ਤਾਂ ਕੋਈ ਆਉਂਦਾ ਨਹੀਂ ਤੁਸੀਂ ਸਾਡੇ ਵਿੱਚੋਂ ਹੀ ਇੱਥੋਂ ਹੀ ਆ ਕੇ ਤੁਸੀਂ ਪੰਜਾਬੀ ਆਪਣੇ ਗੁਰਦਆਮਾ ਦੀ ਬੇਅਦਬੀ ਕਰ ਰਹੇ ਹੋ ਨੁਕਸਾਨ ਕਰ ਰਹੇ ਹੋ ਤੇ ਕੋਈ ਬਿਹਾਰੀ ਨਹੀਂ ਆ ਰਿਹਾ ਬਾਹਰੋਂ ਕੋਈ ਹਿੰਦੂ ਵੇਖਿਆ ਕਦੀ ਟਰੈਕਟਰ ਦੇ ਉੱਤੇ ਵੇਖਿਆ ਹਿੰਦੂ ਵੀਰ ਵੀਰ ਕਦੀ ਕਿਸੇ ਨੇ ਵੀ ਹਿੰਦੂ ਕੋਈ ਵੀਰ ਹੋਵੇ ਤੇ ਉਹ ਜੀ ਉਹਨੇ ਟਰੈਕਟਰ ਖੜਿਆ ਹੋਵੇ ਪਟਾਕੇ ਵਰਾਉਂਦਾ ਹੋਵੇ ਸਟੰਟ ਕਰਵਾਉਂਦਾ ਹੋਵੇ ਉੱਥੇ ਵੇਖਿਆ ਕਦੀ ਕੋਈ ਬੁਲਟ ਦੇ ਪਟਾਕੇ ਮਰਵਾ ਰਿਹਾ ਸਾਡੇ ਜ਼ਿਆਦਾਤਰ ਦਸਤਾਰਾਂ ਵਾਲੇ ਹੁੰਦੇ ਨੇ ਫਰਨੇ ਵਾਲੇ ਦਸਤਾਰਾਂ ਪੱਗਾਂ ਵਾਲੇ ਹੁੰਦੇ ਨੇ ਅਸਿਸਟੈਂਟ ਮਰਵਾਉਣ ਵਾਲੇ ਤੇ ਐਦ ਕੀ ਤਿਆਰੀ ਕਰਕੇ ਆਇਓ ਤੁਹਾਡੇ ਗਿੱਟੇ-ਗੋਟੇ ਪੂਰੀ ਚੰਗੀ ਤਰ੍ਹਾਂ ਸ਼ਾਂਗਾਂਗੇ ਤੁਸੀਂ ਐਦਾਂ ਨਹੀਂ ਸਮਝਣਾ ਤੁਸੀਂ ਐਦਾਂ ਗੁਰਧਾਮਾਂ ਦੀ ਬੇਅਦਬੀ ਕਰਦੇ ਹੋ ਨਾ ਆਗੇ ਐਦ ਕੀ ਬਰਦਾਸ਼ਤ ਤੋਂ ਬਾਹਰ ਆ ਤਗੜੇ ਹੋ ਗਏ ਨੇ ਉਹ ਤਗੜੇ ਤੁਹਾਨੂੰ ਬਰਦਾਸ਼ਤ ਨਹੀਂ ਕਰਨਾ ਐਦ ਕੀ ਤੁਹਾਨੂੰ ਅਸੀਂ ਗੁਰੂ ਕਿਰਪਾ ਕਰੇ ਸਭ ਸਿੰਘਾਂ ਨੂੰ ਬੇਨਤੀ ਆ ਵਾਰ-ਵਾਰ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਹੁੱਲੜ ਬਾਜਾ ਤੱਕ ਜਰੂਰ ਪਹੁੰਚਾ ਦਿਓ ਇਹ ਪਚਾਉ ਉਹਨਾਂ ਤੱਕ ਉਹਨਾਂ ਨੂੰ ਪਤਾ ਲੱਗ ਜਾਏ ਕਿ ਆਉਣਾ ਕਿਦਾਂ ਗੁਰਧਾਮਾ ਦੇ ਆਉਣਾ ਕਿਦਾਂ ਪ੍ਰੇਮ ਦੇ ਨਾਲ ਆਉਣਾ ਕਿ ਹੁਲੜਬਾਜੀ ਕਰਨ ਆਉਣਾ ਤੇ ਹੁਲੜਬਾਜੀ ਕਰਨੀ ਹੈ ਤੇ ਹੁਲੜਬਾਜੀ ਤਾਂ ਅਸੀਂ ਕਰ ਨਹੀਂ ਦਿੰਦੇ ਯਾਦ ਕੀ ਤਗੜੇ ਹੋ ਕੇ ਆਇਓ ਤੁਸੀਂ ਹਰ ਮੋੜ ਦੇ ਉੱਤੇ ਨੰਗ ਸਿੰਘ ਫੌਜ ਮਿਲੂ ਤੁਹਾਨੂੰ ਤਗੜੀ ਚੜ੍ਹਦੀ ਕਲਾ ਦੇ ਨਾਲ ਸਿੰਘ ਸ਼ਾਸਤਰਧਾਰੀ ਹੋ ਕੇ ਫਿਰ ਇਹ ਕਿ ਆਉਣ ਹਰ ਮੋੜ ਦੇ ਉੱਤੇ ਚੜ੍ਹਦੀ ਗਲ ਵਾਲੇ ਸਿੰਘ ਪਹਿਰਾ ਲਾਉਣ ਸਭ ਨੂੰ ਬੇਨਤੀ ਗੁਰਦਾਸਪੁਰ ਬਟਾਲੇ ਦੇ ਸਿੰਘ ਨੇ ਆਪਦੇ ਅੰਮ੍ਰਿਤਸਰ ਸਾਹਿਬ ਦੇ ਨੇ ਪਠਾਨਕੋਟ ਦੇ ਸਿੰਘ ਨੇ ਇਥੋਂ ਚੜ੍ਹਦੀ ਕਲਾ ਦੇ ਵਿੱਚ ਮжоਰਿਟੀ ਦੇ ਵਿੱਚ ਜਾਵਾਂਗੇ ਇਕੱਠੇ ਹੋ ਕੇ ਤੇ ਜਿਹੜਾ ਗਲਤ ਕੰਮ ਕਰਦਾ ਅੜਕੇ ਆ ਗਿਆ ਸਾਡੇ ਬਰਦਾਸ਼ਤ ਨਹੀਂ ਕਰਾਂਗੇ ਸੋਧਾ ਲਾਵਾਂਗੇ ਪੂਰੀ ਰੀਜਨ ਗੁਰੂ ਕਿਰਪਾ ਕਰੇ ਬਾਕੀ ਗੁਰਸੇਕ ਆਪ ਸਿਆਣੇ ਨੇ ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ ਤੇ ਉਹਨਾਂ ਤੱਕ ਪਹੁੰਚਾਓ ਬਾਕੀ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਮੱਤ ਬਖਸ਼ਣ ਅਸੀਂ ਪੰਥ ਦੀ ਕੌਮ ਦੀ ਸੇਵਾ ਚੜ੍ਹਦੀ ਕਲਾ ਦੇ ਨਾਲ ਕਰ ਸਕੀਏ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਜਾਜ਼ੀ ਗਿਆਨ ਸਤਿਗੁਰੂ ਕਿਰਪਾ ਕਰੇ ਗੁਰੂ ਕੀ ਸੰਗਤ ਬਖਸ਼ਣਯੋਗ ਆ ਜੇ ਕੋਈ ਬਚਨ ਵੱਧ ਘੱਟ ਬੋਲਿਆ ਗਿਆ ਤਾਂ ਬਖਸ਼ ਲੈਣ ਪਰ ਜੋ ਬਚਨ ਕੀਤੇ ਨੇ ਉਹ ਬਿਲਕੁਲ ਸੱਚ ਤੇ ਨੌਰਨੋ ਸਹੀ ਨੇ ਕਿਉਂਕਿ ਭਾਈ ਪ੍ਰਦੀਪ ਸਿੰਘ ਜਿੱਦਾਂ ਇਹਨਾਂ ਨੇ ਮਾਰਿਆ ਸੀ ਤੇ ਉਹਨਾਂ ਦੇ ਸੇਵੇ ਦੇ ਉੱਤੇ ਜਾ ਕੇ ਅਸੀਂ ਰੋਏ ਸੀ ਸਾਡਾ ਹਿਰਦਾ ਰੋਇਆ ਸੀ ਉਦੋਂ ਵੀ ਅਸੀਂ ਮਰ ਗਏ ਆ ਬਈ ਅਸੀਂ ਜਿਉਂਦੇ ਨਹੀਂ ਖਾਲਸਾ ਕਿੱਥੇ ਆ